ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਫਤਿਹ ਸਿੰਘ ਜੀ, ਕਿਵੇਂ ਹੋ?
ਠੀਕ ਹਾਂ ਜੀ।
ਤਿਆਰੀ ਚੋਂ?
ਹਾਂਜੀ।
ਹਾਂ, ਪੁੱਛੀਏ ਸਵਾਲ ਫਿਰ?
ਹਾਂਜੀ।
ਸੋ ਆਓ ਜੀ, ਹੁਣ ਅੱਜ ਆਪਾਂ ਫਤਿਹ ਸਿੰਘ ਜੀ ਤੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਸੰਬੰਧਿਤ ਸਵਾਲ ਪੁੱਛਾਂਗੇ। ਤਾਂ ਫਤਿਹ ਸਿੰਘ ਜੀ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਗੇ। ਹਾਂਜੀ ਫਤਿਹ ਸਿੰਘ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ?
15 ਅਪ੍ਰੈਲ 1563 ਈਸਵੀ ਨੂੰ ਸ੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ ਵਿਖੇ ਹੋਇਆ।
ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਪਿਤਾ ਜੀ ਦਾ ਕੀ ਨਾਮ ਸੀ?
ਮਾਤਾ ਬੀਬੀ ਭਾਨੀ ਜੀ, ਪਿਤਾ ਸ੍ਰੀ ਗੁਰੂ ਰਾਮਦਾਸ ਜੀ।
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਕਿਹਨਾਂ ਨਾਲ ਹੋਇਆ? ਪਤਨੀ ਦਾ ਕੀ ਨਾਮ ਸੀ?
ਮਾਤਾ ਗੰਗਾ ਜੀ ਨਾਲ ਹੋਇਆ।
ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਦਾ ਕੀ ਨਾਮ ਸੀ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਬਚਪਨ ਕਿੱਥੇ ਬਤੀਤ ਹੋਇਆ?
ਸ੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ ਵਿਖੇ।
ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਿਆਈ ਕਦੋਂ ਮਿਲੀ?
ਸੰਨ 1581 ਈਸਵੀ ਨੂੰ।
ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਕਿਸ ਪਾਸੋਂ ਹੋਈ ਸੀ? ਗੁਰਿਆਈ ਕਿਹਨਾਂ ਤੋਂ ਮਿਲੀ ਸੀ ਉਹਨਾਂ ਨੂੰ?
ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਪਾਸੋਂ।
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਗੁਰਗੱਦੀ ਸੰਭਾਲਣ ਵੇਲੇ ਕਿੰਨੀ ਉਮਰ ਸੀ?
18 ਸਾਲ 4 ਮਹੀਨੇ।
ਸ੍ਰੀ ਗੁਰੂ ਅਰਜਨ ਦੇਵ ਜੀ ਕਿੰਨਾ ਸਮਾਂ ਗੁਰਗੱਦੀ ਤੇ ਬਿਰਾਜਮਾਨ ਰਹੇ?
24 ਸਾਲ 9 ਮਹੀਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਸਭ ਤੋਂ ਵੱਧ ਬਾਣੀ ਕਿਸ ਗੁਰੂ ਜੀ ਦੀ ਹੈ?
ਸ੍ਰੀ ਗੁਰੂ ਅਰਜਨ ਦੇਵ ਜੀ ਦੀ।
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਕਿੰਨੀ ਬਾਣੀ ਦੀ ਰਚਨਾ ਕੀਤੀ?
30 ਰਾਗਾਂ ਵਿੱਚ 2218 ਸ਼ਬਦਾਂ ਦੀ ਰਚਨਾ ਕੀਤੀ।
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪ੍ਰਸਿੱਧ ਬਾਣੀ ਕਿਹੜੀ ਹੈ?
ਸੁਖਮਨੀ ਸਾਹਿਬ।
ਸੁਖਮਨੀ ਸਾਹਿਬ ਦੀਆਂ ਕਿੰਨੀਆਂ ਅਸ਼ਟਪਦੀਆਂ ਤੇ ਕਿੰਨੇ ਸ਼ਲੋਕ ਹਨ?
24 ਅਸ਼ਟਪਦੀਆਂ, 24 ਹੀ ਸ਼ਲੋਕ ਹਨ।
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੀ ਰਚਨਾ ਕਿੱਥੇ ਕੀਤੀ?
ਗੁਰਦੁਆਰਾ ਸ੍ਰੀ ਰਾਮਸਰ ਸਰੋਵਰ ਦੇ ਕੰਢੇ, ਸ੍ਰੀ ਅੰਮ੍ਰਿਤਸਰ ਸਾਹਿਬ।
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਭ ਤੋਂ ਮਹਾਨ ਕਾਰਜ ਕਿਹੜਾ ਹੈ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਨਾ।
ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਤਾਂ ਪਹਿਲੀ ਬੀੜ ਕਿਹਨਾਂ ਤੋਂ ਲਿਖਵਾਈ?
ਭਾਈ ਗੁਰਦਾਸ ਜੀ ਪਾਸੋਂ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਹਿਲਾਂ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ?
ਪੋਥੀ ਸਾਹਿਬ ਜੀ ਦੇ ਨਾਮ ਨਾਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਸਮੇਂ ਪਹਿਲਾ ਗ੍ਰੰਥੀ ਕਿਹਨਾਂ ਨੂੰ ਥਾਪਿਆ ਗਿਆ?
ਬਾਬਾ ਬੁੱਢਾ ਜੀ ਨੂੰ।
ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਵਸਾਏ ਨਗਰਾਂ ਦੇ ਨਾਮ ਦੱਸੋ।
ਤਰਨ ਤਾਰਨ ਤੇ ਕਰਤਾਰਪੁਰ।
ਤਰਨਤਾਰਨ ਤੇ ਕਰਤਾਰਪੁਰ ਜ਼ਿਲ੍ਹਾ ਜਲੰਧਰ, ਹਰਗੋਬਿੰਦਪੁਰ, ਗੁਰੂ ਕਾ ਬਾਗ ਤੇ ਛੇਹਰਟਾ।
ਛੇਹਰਟਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਛੇਹਰਟਾ ਖੂਹ ਕਿਸ ਦੇ ਨਾਮ ਤੇ ਲਗਵਾਇਆ?
ਆਪਣੇ ਸਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਤੇ।
ਸ਼ਹੀਦਾਂ ਦੇ ਸਰਤਾਜ ਕਿਸ ਗੁਰੂ ਨੂੰ ਕਿਹਾ ਗਿਆ ਹੈ?
ਸ੍ਰੀ ਗੁਰੂ ਅਰਜਨ ਦੇਵ ਜੀ ਨੂੰ।
ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਦੋਂ ਗ੍ਰਿਫਤਾਰ ਕੀਤਾ ਗਿਆ?
25 ਮਈ 1606 ਈਸਵੀ ਨੂੰ।
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਕਦੋਂ ਤੇ ਕਿੱਥੇ ਹੋਈ?
30 ਮਈ 1606 ਈਸਵੀ ਨੂੰ ਰਾਵੀ ਦੇ ਕੰਢੇ ਲਾਹੌਰ, ਪਾਕਿਸਤਾਨ ਵਿਖੇ ਹੋਈ।
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਲਈ ਮੁੱਖ ਦੋਸ਼ੀ ਕੌਣ ਸੀ?
ਜਹਾਂਗੀਰ ਬਾਦਸ਼ਾਹ ਤੇ ਚੰਦੂ ਬ੍ਰਾਹਮਣ।
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਸੀਹਿਆਂ ਨੂੰ ਝੱਲਦਿਆਂ ਪ੍ਰਭੂ ਭਾਣੇ 'ਚ ਕਿਹੜਾ ਸ਼ਬਦ ਉਚਾਰਿਆ?
ਤੇਰਾ ਕੀਆ ਮੀਠਾ ਲਾਗੈ।
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅੱਗੇ ਕਿਸ ਨੂੰ ਗੁਰਿਆਈ ਬਖਸ਼ਿਸ਼ ਕੀਤੀ?
ਆਪਣੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ।
ਹਾਂਜੀ, ਸੋ ਤੁਹਾਨੂੰ ਇਹ ਸਵਾਲ ਜਵਾਬ ਦੀ ਲੜੀ ਜੋ ਆਪਾਂ ਸ਼ੁਰੂ ਕੀਤੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ, ਉਹ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਣਾ ਜੀ। ਬਾਕੀ ਫਤਿਹ ਸਿੰਘ ਵੀ ਅੱਜ ਕੁਝ ਗੱਲ ਸਾਨੂੰ ਕਹਿਣਾ ਚਾਹੁੰਦੇ ਨੇ। ਹਾਂਜੀ ਫਤਿਹ ਸਿੰਘ ਜੀ।
Like, share, subscribe.
ਹਾਂਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਉਹ ਜ਼ਰੂਰ ਤੁਸੀਂ ਕਰ ਦਿਓ। ਸੋ ਇਹਨੇ ਨਾਲ ਬੱਚੇ ਦਾ ਹੌਸਲਾ ਵੱਧਦਾ ਜੀ। ਸੋ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।